ਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਅੱਜ ਟੈਂਕੀ ਤੇ ਚੜ੍ਹੇ ਨੇ ਅਧਿਆਪਕ ਆਪਣੇ ਨਾਲ ਦੇ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਉਹ ਟੀਚਰ ਆ ਜੋ ਛੇ ਛੇ ਹਜ਼ਾਰ 'ਤੇ ਸਕੂਲਾਂ 'ਚ ਕੰਮ ਕਰ ਰਹੇ ਹਾਂ ਜੀ। ਸਰਕਾਰ ਦੁਆਰਾ ਜੋ ਪਹਿਲਾਂ ਬਾਰਾਂ ਹਜ਼ਾਰ ਸੱਤ ਸੌ ਟੀਚਰ ਕੀ ਪੱਕੇ ਕੀਤੇ, ਉਹਨਾਂ ਵਿੱਚੋਂ ਅਸੀਂ ਜਿਹੜੇ ਇੱਕ ਇੱਕ ਸੌ ਤੇਰਾਂ ਜੋ ਸਾਡੇ ਸਾਥੀ ਸਰ ਨੇ ਦੱਸਿਆ ਵੀ ਰਹਿ ਟੀਚਰ ਰਹਿੰਦੇ ਆ ਜੀ, ਉਹਨਾਂ ਨੂੰ ਅੱਜ ਤੱਕ ਔਡਰ ਨਹੀਂ ਦਿੱਤੇ ਅਤੇ ਉਹਨਾਂ ਦਾ ਟਾਈਮ ਇਕੱਤੀ ਅੱਠ ਦੋ ਹਜ਼ਾਰ ਤੇਈ ਤੱਕ ਪੂਰਾ ਹੋ ਚੁੱਕਿਆ ਅਤੇ ਅੱਜ ਸੱਤ ਮਹੀਨੇ ਉੱਪਰ ਦੀ ਲੰਘ ਚੁੱਕੇ। ਸਰਕਾਰ ਨੇ ਹੁਣ ਤੱਕ ਸਾਡੀ ਕੋਈ ਸਾਰ ਨਹੀਂ ਲਈ।
ਪੰਜਾਬ ਸਰਕਾਰ ਨੇ ਤਾਂ ਕਿਹਾ ਸੀ ਸਾਰੇ ਮਾਸਟਰਾਂ ਨੂੰ ਪੱਕੇ ਕਰ ਦਿੱਤਾ ਗਿਆ, ਸੈਲਰੀ ਵਾਧਾ ਕਰ ਦਿੱਤਾ ਗਿਆ।
ਸਰ, ਇਹ ਤਾਂ ਹਵਾ 'ਚ ਜਾਣੀ ਕਿ ਗੱਲਾਂ ਹੀ ਆ ਜੀ, ਕੋਈ ਪੱਕੇ ਨਹੀਂ ਕੀਤੇ ਜੀ।
ਸਰ ਆਪਣਾ ਜੀ
ਸਮਰਜੀਤ ਸਿੰਘ ਹੈ ਜੀ ਮੇਰਾ ਨਾਮ।
ਸਿੰਘ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਟੀਚਰ ਨੂੰ ਦੀ ਸੈਲਰੀ ਵਧਾਈ ਗਈ ਸੀ, ਤੁਹਾਡੀ ਕਿਉਂ ਨਹੀਂ ਵਧੀ?
ਸਰ, ਦਸ ਸਾਲਾ ਪਾਲਿਸੀ ਬਣਾਈ ਹੈ ਟੀਚਰਾਂ ਦੀ ਸੈਲਰੀ 'ਚ ਵਾਧਾ ਕਰਨ ਲਈ। ਕੋਈ ਉਹ ਇਹਨਾਂ ਨੇ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਤੁਹਾਨੂੰ ਪੱਕੇ ਕਰ ਰਹੇ ਹਾਂ, ਪਾਲਿਸੀ ਬਣਾਈ ਹੈ, ਉਹਦੇ ਵਿੱਚ ਸਿਰਫ ਤਨਖਾਹ ਵਾਧਾ। ਸਾਡਾ ਜਿਹੜਾ ਇੱਕ ਸੌ ਪੰਦਰਾਂ ਬੰਦੇ ਆ, ਉਹਨਾਂ ਦੀ ਹਜੇ ਤੱਕ ਤਨਖਾਹ ਵੀ ਨਹੀਂ ਵਧਾਈ, ਜਦ ਕਿ ਅਸੀਂ ਇਕੱਤੀ ਅਗਸਤ ਦੋ ਹਜ਼ਾਰ ਤੇਈ ਨੂੰ ਦਸ ਸਾਲ ਪੂਰੇ ਕਰਤੇ। ਇਹਨਾਂ ਸੋਲਾਂ ਛੇ ਨੂੰ ਜਿਹੜੇ ਸਾਡੇ ਬਾਕੀ ਸਾਥੀ ਆ, ਉਹਨਾਂ ਨੂੰ ਆਰਡਰ ਦਿੱਤੇ ਸੀਗੇ, ਉਹ ਡੇਟ ਦੇ ਹਿਸਾਬ ਨਾਲ ਦਿੱਤੇ ਹੈਗੇ ਇਹ ਸਤਾਈ ਜੁਲਾਈ ਨੂੰ। ਸਤਾਈ ਜੁਲਾਈ ਨੂੰ ਅਸੀਂ ਸਾਰੇ ਦਸ ਸਾਲ ਪੂਰੇ ਕਰਦੇ ਸੀ, ਇਸ ਲਈ ਸਾਨੂੰ ਲਮਕਾਇਆ ਜਾ ਰਿਹਾ ਅਤੇ ਸਾਡਾ ਕੰਮ ਰਹਿੰਦਾ ਇੱਕ ਸੌ ਪੰਦਰਾਂ ਸਾਲ।
ਨਾਲ ਦੇ ਸਾਥੀ ਟੈਂਕੀ ਤੇ ਚੜ੍ਹੇ ਹੋਏ ਨੇ ਤੇਲ ਦੀਆਂ ਬੋਤਲਾਂ ਲੈ ਕੇ।
ਹਾਂਜੀ ਹਾਂਜੀ, ਨਾਲ ਦੇ ਸਾਥੀ ਟੈਂਕੀ ਦੇ ਕੱਲ੍ਹ ਦੇ ਚੜ੍ਹੇ ਹੋਏ ਆ, ਬਹੁਤ ਥੱਕ ਚੁੱਕੇ ਆ, ਕਿਉਂਕਿ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ ਅਤੇ ਘਰ ਚਲਾਉਣੇ ਬਹੁਤ ਔਖੇ ਆ। ਇਸ ਲਈ ਪੰਜਾਬ ਪ੍ਰਾਇਮਰੀ ਸਕੂਲਾਂ ਦੇ ਵਿੱਚ ਅਸੀਂ ਬਾਕੀ ਟੀਚਰਾਂ ਦੇ ਬਰਾਬਰ, ਰੈਗੂਲਰ ਟੀਚਰਾਂ ਦੇ ਬਰਾਬਰ ਪੜ੍ਹਾ ਰਹੇ ਹਾਂ। ਸਾਡੀ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ, ਨਾ ਹੀ ਸਾਡੇ ਨਾਲ ਕੀਤਾ ਹੋਇਆ ਵਾਅਦਾ। ਜਦੋਂ ਕੇਜਰੀਵਾਲ ਸਾਹਿਬ ਅਤੇ ਭਗਵੰਤ ਮਾਨ ਸਾਹਿਬ ਸਾਡੇ ਮੋਹਾਲੀ ਧਰਨੇ ਦੇ ਵਿੱਚ ਆਏ ਸੀ, ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੀ ਤਨਖਾਹ ਛੱਤੀ ਹਜ਼ਾਰ ਕਰਾਂਗੇ। ਸਾਡੀ ਤਨਖਾਹ ਤਾਂ ਹੁਣ ਅਠਾਰਾਂ ਹਜ਼ਾਰ ਵੀ ਨਹੀਂ ਕਰ ਰਹੇ, ਜਦ ਕਿ ਬਾਕੀ ਸਾਥੀਆਂ ਨੇ ਕੀਤੀ ਹੈ। ਜਿਹੜੀ ਪਾਲਿਸੀ ਬਣਾਈ ਹੈ, ਉਹਨੂੰ ਅਸੀਂ ਕਵਰ ਕਰਦੇ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆ ਕੇ ਮਿਲਿਆ ਤੁਹਾਨੂੰ?
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆ ਕੇ ਇੱਥੇ ਮਿਲਿਆ ਨਹੀਂ, ਸਿਰਫ ਐਸ ਐਚ ਓ ਸਾਹਿਬ ਆਏ ਸੀਗੇ, ਹੋਰ ਕੋਈ ਵੀ ਅਧਿਕਾਰੀ ਇੱਥੇ ਨਹੀਂ ਆਇਆ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਵੀਰਪਾਲ ਕੌਰ ਹੈ ਜੀ। ਸਰ, ਅਸੀਂ ਉਹ ਅਧਿਆਪਕ ਹਾਂ ਜੋ ਇਹਨਾਂ ਸਰਕਾਰ ਨੇ ਬਾਰਾਂ ਹਜ਼ਾਰ ਟੀਚਰਾਂ ਦੀ ਸਿਰਫ ਤਨਖਾਹ ਵਧਾਈ ਆ, ਪੱਕੇ ਨਹੀਂ ਕੀਤਾ ਹੋਇਆ। ਸਾਨੂੰ ਦੋ ਦਿਨ ਹੋ ਗਏ ਟੈਂਕੀ 'ਤੇ ਚੜ੍ਹਿਆਂ ਨੂੰ, ਪਰ ਕੋਈ ਵੀ ਸਾਡੀ ਅਧਿਕਾਰੀ ਸਾਰ ਨਹੀਂ ਲੈਣ ਆਇਆ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇੱਥੇ ਹੀ ਧਰਨੇ 'ਤੇ ਰਵਾਂਗੇ ਜਦੋਂ ਤੱਕ ਸਾਡੀ ਮੰਗ ਨਹੀਂ ਮੰਨੀ ਜਾਂਦੀ। ਸਿਰਫ ਅਸੀਂ ਇੱਕ ਸੌ ਦਸ ਬੰਦੇ ਹੀ ਰਹਿੰਦੇ ਹਾਂ ਜਿਹੜੇ ਸਾਨੂੰ ਆਰਡਰ ਨਹੀਂ ਦਿੱਤੇ ਜਾ ਰਹੇ। ਅਸੀਂ ਸਮਾਂ ਪੂਰਾ ਕਰਦੇ ਹਾਂ, ਸਾਡਾ ਅੱਠ ਮਹੀਨੇ ਉੱਪਰ ਦੀ ਬੀਤ ਚੁੱਕੇ ਆ। ਅਸੀਂ ਵਾਰੀ ਵਾਰੀ ਮੀਟਿੰਗਾਂ ਕਰਦੇ ਹਾਂ, ਪਰ ਸਾਡੀ ਮੀਟਿੰਗਾਂ ਵਿੱਚ ਕੋਈ ਹੱਲ ਨਹੀਂ ਨਿਕਲਦਾ। ਸਰ, ਅਤੇ ਮੀਟਿੰਗਾਂ ਵੀ ਕੀਤੀਆਂ ਗਈਆਂ। ਹਰਜੋਤ ਸਿੰਘ ਬੈਂਸ ਨੇ ਇਹ ਕਿਹਾ ਕਿ ਤੁਸੀਂ ਅੱਗੇ ਵੀ ਛੇ ਹਜ਼ਾਰ 'ਤੇ ਕੰਮ ਕਰਦੇ ਸੀ, ਹੁਣ ਵੀ ਕਰ ਰਹੇ ਹਾਂ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਤੁਹਾਡੀ ਤਾਂ ਲੱਖ ਲੱਖ ਰੁਪਈਆ ਤਨਖਾਹ, ਤੁਹਾਡਾ ਤਾਂ ਵੀ ਨਹੀਂ ਗੁਜ਼ਾਰਾ ਹੁੰਦਾ, ਅਸੀਂ ਛੇ ਹਜ਼ਾਰ 'ਚ ਕਿਸ ਤਰ੍ਹਾਂ ਆਪਣਾ ਘਰ ਦਾ ਗੁਜ਼ਾਰਾ ਕਰੀਏ? ਸਾਡੇ ਸਾਥੀ ਉੱਪਰ ਚੜ੍ਹੇ ਹੋਏ ਆ, ਉਹ ਕਿਸੇ ਵੀ ਟਾਈਮ ਕੋਈ ਵੀ ਘਟਨਾ ਵਾਪਰ ਸਕਦੀ ਹੈ। ਉਹਨਾਂ ਕੋਲ ਪੈਟਰੋਲ ਦੀਆਂ ਬੋਤਲਾਂ, ਉਹ ਆਪਣੇ ਆਪ ਨੂੰ ਕਦੋਂ ਵੀ ਅੱਗ ਲਾ ਸਕਦੇ। ਅਸੀਂ ਇੰਨੇ ਮਜਬੂਰ ਹੋ ਚੱਕੇ ਚੁੱਕੇ ਹਾਂ, ਅਸੀਂ ਮਜਬੂਰ ਹੋ ਕੇ ਘਰਾਂ ਤੋਂ ਨਿਕਲੇ ਵੀ ਸਾਡਾ ਛੇ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੋ ਰਿਹਾ। ਚਲੋ ਜੋ ਸਰਕਾਰ ਨੇ ਤਨਖਾਹ ਵਧਾਈ ਆ, ਉਹ ਸਾਡੀ ਵੀ ਵਧਾਈ ਜਾਵੇ। ਅਸੀਂ ਵੀ ਉਹਨਾਂ ਦੇ ਨਾਲ ਕੰਮ ਕਰਦੇ ਆ ਜੋ ਬਾਕੀ ਸਾਥੀ ਕੰਮ ਕਰ ਰਹੇ ਆ।
ਜਿਸ ਟੈਂਕੀ ਤੇ ਚੜ੍ਹੇ ਹੋਏ ਨੇ, ਟੈਂਕੀ ਉਹ ਨਹੀਂ ਉਹਦੀ ਹਾਲਤ ਖਸਤਾ ਗਈ।
ਹਾਲਤ ਉਸ ਉਸ ਟੈਂਕੀ ਦੀ ਹਾਲਤ ਬਹੁਤ ਖਸਤਾ ਹੈਗੀ ਆ ਸਰ। ਸਾਡੀ ਇੱਕ ਜੋ ਕੁੜੀ ਆ, ਉਹ ਨੀਚੇ ਗਿਰ ਜਾਣੀ ਸੀ, ਉਸ 'ਤੇ ਬਹੁਤ ਉੱਪਰੋਂ ਪਾਣੀ ਡਿੱਗ ਰਿਹਾ, ਉੱਥੇ ਬੈਠਣਾ ਵੀ ਮੁਸ਼ਕਲ ਹੋ ਰਿਹਾ ਅਤੇ ਹਰੇਵਾਈ ਜੰਮੀ ਹੋਈ ਆ। ਕੁੜੀ ਦਾ ਪੈਰ ਫਿਸਲ ਗਿਆ ਸੀ, ਉਹ ਨੀਚੇ ਗਿਰਨ ਵਾਲੀ ਸੀ, ਪਰ ਉਸ ਦਾ ਉਹ ਬਚ ਗਈ ਥੋੜ੍ਹਾ ਜਿਹਾ। ਉੱਪਰੋਂ ਸੀਮੈਂਟ ਵੀ ਗਿਰ ਰਿਹਾ, ਇੱਟਾਂ ਵੀ ਗਿਰ ਰਹੀਆਂ, ਕੋਈ ਵੀ ਘਟਨਾ ਕਿਸੇ ਵੀ ਟਾਈਮ ਕੋਈ ਵੀ ਘਟਨਾ ਵਾਪਰ ਸਕਦੀ ਹੈ।
ਅੱਜ ਦਾ ਜੋ ਇਹ ਪ੍ਰਦਰਸ਼ਨ ਕਦ ਜਾਰੀ ਰਹੇਗਾ?
ਸਾਡਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ। ਅਸੀਂ ਇੱਥੋਂ ਸਿਰਫ ਮਰ ਕੇ ਜਾਵਾਂਗੇ ਜਾਂ ਆਰਡਰ ਲੈ ਕੇ ਜਾਵਾਂਗੇ।